ਤੇ ਉਹਨਾਂ ਨੂੰ ਫੜਨ ਲੱਗੇ ਤੇ ਮਤਲਬ ਵੀ ਉਹਨਾਂ ਦੀ ਚਾਬੀ ਕੱਢਣ ਲੱਗੇ, ਉਹਨਾਂ ਨੇ ਫਾਇਰ ਕਰਤੇ। ਮੈਂ ਭੱਜ ਕੇ ਜਾ ਕੇ ਉਹਨਾਂ ਨੂੰ ਮੋਟਰਸਾਈਕਲ ਤੋਂ ਥੱਲੇ ਸਿੱਟਿਆ ਜਾਂ ਮੋਟਰਸਾਈਕਲ ਉੱਤੇ ਸਿੱਟ ਲਿਆ। ਉਹ ਬੰਦਾ ਜਿਹੜਾ ਮੂਹਰੇ ਚਲਾਉਂਦਾ ਸੀ ਉਹ ਤਾਂ ਮੂਹਰੇ ਭੱਜ ਗਿਆ, ਜਿਹਦੇ ਕੋਲ ਪਿਸਤੌਲ ਸੀ ਉਹ ਮੈਂ ਫੜ ਵੀ ਲਿਆ, ਸਿੱਟ ਲਿਆ ਸੀਗਾ। ਉਹਨੂੰ ਮੈਂ ਮਰੋੜਾ ਦਿੱਤਾ ਹੱਥ ਨੂੰ ਤੇ ਉਹਨੇ ਫਿਰ ਦੋ ਫਾਇਰ ਵੀ ਕਰਤੇ।
ਕਈ ਵਾਰ ਇਹ ਹੁੰਦਾ
ਦਾਦਾ ਸੀ ਸੰਗਰਾਮੀ ਸੀਗਾ, ਬਹੁਤ ਵੱਡੀ ਕੁਰਬਾਨੀ ਉਹਨਾਂ ਦੀ ਸੀਗੀ, ਪਰ ਸਾਡੀ ਤਾਂ ਪੀੜ੍ਹੀ ਦੇ ਵਿੱਚ ਹੀ ਇਹ ਜੋਸ਼ ਹੈ। ਹੈਂ ਹਾਂ ਹਾਂ ਪਰਿਵਾਰ 'ਚ ਬਾਪੂ ਸੀ, ਪਰਵਾਹ ਨਹੀਂ ਕਰਦਾ ਸੀ ਕਿਸੇ ਦੀ।
ਪਰਿਵਾਰ ਵੱਲੋਂ ਹੀ, ਪਰਿਵਾਰ ਦੇ ਵਿੱਚ ਹੀ ਨਾ।
ਮਰਨਾ ਇੱਕ ਦਿਨ ਹੈ, ਇਹ ਮਰਨਾ ਇੱਕ ਦੋ ਹੀ ਮਰ ਸਕਦਾ, ਇੱਕ ਦੋ ਵੀ ਅੱਛਾ ਗੋਲੀ ਨਾ ਮਰਨ ਤਾਂ ਗੋਲੀ ਨਾ ਵੱਜੂਗੀ, ਜੇ ਮੌਤ ਮੰਜੇ ਤੇ ਪਏ ਨੂੰ ਵੀ ਆਊ ਤਾਂ ਉਹ ਆਊ ਆਊਗੀ, ਇਹਦਾ ਕੋਈ ਡਰਨ ਦੀ ਲੋੜ ਨਹੀਂ ਹੁੰਦੀ, ਪਰ ਹਿੰਮਤ ਕਰਨੀ ਹੋਣੀ ਚਾਹੀਦੀ ਬੰਦੇ 'ਚ।
ਘਰਦਿਆਂ ਨੇ ਨਹੀਂ ਕਿਹਾ ਜਦੋਂ ਤੁਹਾਡੀ ਇਹ ਗੱਲ ਘਰੇ ਪਹੁੰਚੀ ਵੀ ਹੈ?
ਘਰਦਿਆਂ ਵੀ ਕੁਛ ਨਹੀਂ ਹੁੰਦਾ, ਘਰਦਿਆਂ ਨੇ ਧਿਆਨ ਹੀ ਨਹੀਂ ਦਿੱਤਾ ਸੀ ਕਦੇ।
ਇੰਨਾ ਹੌਸਲਾ ਕਿੱਥੋਂ ਆ ਕਿੱਥੋਂ ਆਇਆ?
ਉਹ ਅਕਾਲ ਪੁਰਖ ਦਿੰਦਾ
ਬੀਤੇ ਕੱਲ ਮਾਨਸਾ ਦੇ ਵਿੱਚ ਇੱਕ ਦੁਕਾਨ ਤੇ ਗੋਲੀ ਚੱਲਦੀ ਆ, ਤਾਂ ਉਸ ਤੋਂ ਬਾਅਦ ਜਿਹੜੇ ਗੋਲੀ ਚਲਾਉਣ ਵਾਲੇ ਉਹ ਭੱਜ ਲੈਂਦੇ ਆ ਤੇ ਅੱਗੇ ਜਾ ਕੇ ਉਹਨਾਂ ਨੂੰ ਉਹਨਾਂ ਦੀ ਇੱਕ ਸਕੂਟਰੀ, ਜਿਹੜਾ ਮੋਟਰਸਾਈਕਲ ਉਹਨਾਂ ਦੇ ਇੱਕ ਐਕਟਿਵਾ ਦੇ ਵਿੱਚ ਵੱਜਦਾ, ਤਾਂ ਉੱਥੇ ਇੱਕ ਬਜ਼ੁਰਗ ਹਿੰਮਤ ਕਰਕੇ, ਹਾਲਾਂਕਿ ਉਹ ਹਥਿਆਰਬੰਦ ਸਨ, ਉਹਨਾਂ ਕੋਲ ਹਥਿਆਰ ਸਨ, ਹਿੰਮਤ ਬੰਦ ਕਰਕੇ ਉਹਨਾਂ ਨੂੰ ਫੜਦੇ ਨੇ, ਫੜਨ ਦੀ ਕੋਸ਼ਿਸ਼ ਕਰਦੇ ਨੇ, ਫੜ ਵੀ ਲੈਂਦੇ ਨੇ, ਪਰ ਉਹ ਭੱਜ ਜਾਂਦੇ, ਉੱਥੇ ਵੀ ਗੋਲੀ ਚਲਾ ਕੇ ਭੱਜ ਜਾਂਦੇ ਨੇ। ਇੰਨੀ ਵੱਡੀ ਉਮਰ ਦੇ ਵਿੱਚ ਐਡੀ ਦਲੇਰੀ, ਐਡਾ ਹੌਸਲਾ ਕਿ ਸਾਹਮਣੇ ਪਤਾ ਹੋਵੇ ਕਿ ਗੋਲੀ ਵੀ ਵੱਜ ਸਕਦੀ ਹੈ, ਨੁਕਸਾਨ ਵੀ ਹੋ ਸਕਦਾ, ਫਿਰ ਵੀ ਇਹੋ ਜਿਹਾ ਉੱਦਮ ਕਰਨਾ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਾਪੂ ਜੀ ਨੇ। ਬਾਪੂ ਜੀ, ਮਾੜਾ ਜਿਹਾ ਦੱਸੋਗੇ ਸ਼ੁਰੂ ਤੋਂ ਕਿਵੇਂ ਤੁਹਾਨੂੰ ਪਤਾ ਲੱਗਿਆ ਵੀ ਉਹ ਬੰਦੇ ਆ ਰਹੇ ਆ, ਉਹ ਕੁਛ ਕਰਕੇ ਆ ਰਹੇ ਆ, ਜਾਂ ਤੁਹਾਨੂੰ ਸ਼ੱਕ ਪਿਆ?
ਵੀ ਕੋਈ ਸ਼ੱਕ ਨਹੀਂ ਪਿਆ ਸੀ। ਉਹਨਾਂ ਨੇ ਬੀਬੀਆਂ ਦੇ ਵਿੱਚ ਦੋ ਬੀਬੀਆਂ ਮ- ਸਕੂਟਰੀ 'ਤੇ ਸੀ, ਉਹਨਾਂ ਦੇ ਵਿੱਚ ਆ ਕੇ ਸਕੂਟਰ ਵੱਜਿਆ ਉਹਦਾ, ਕਾਹਲ ਸੀ ਭੱਜਦੇ ਸੀ, ਉੱਥੋਂ ਭੱਜਣ ਤੋਂ ਬੁੜੀਆਂ ਨੇ ਰੌਲਾ ਪਾਇਆ, ਇਹ ਸ਼ੇਰੂ ਵਰਗੇ ਸਾਰੇ ਭੱਜ ਕੇ ਆ ਕੇ ਫੜ ਗਏ ਸੀ ਤੇ ਉਹਨਾਂ ਨੂੰ ਫੜਨ ਲੱਗੇ ਤੇ ਮਤਲਬ ਵੀ ਉਹਨਾਂ ਦੀ ਚਾਬੀ ਕੱਢਣ ਲੱਗੇ, ਉਹਨਾਂ ਨੇ ਫਾਇਰ ਕਰਤੇ। ਫਾਇਰ ਕਰਕੇ ਇਹ ਪਿੱਛੇ ਹਟ ਗਏ, ਵੱਜਿਆ ਨਹੀਂ ਕਿਸੇ ਦੇ ਫਾਇਰ, ਦੋ ਫਾਇਰ ਕੱਢੇ ਉਹਨਾਂ ਨੇ। ਉਦੋਂ ਮੈਨੂੰ ਪਤਾ ਲੱਗਿਆ ਵੀ ਉਹ ਕਰਦੇ ਆ, ਭੱਜਦੇ ਆ ਬੰਦੇ। ਮੈਂ ਭੱਜ ਕੇ ਜਾ ਕੇ ਉਹਨਾਂ ਨੂੰ ਮੋਟਰਸਾਈਕਲ ਤੋਂ ਥੱਲੇ ਸਿੱਟਿਆ ਜਾਂ ਮੋਟਰਸਾਈਕਲ ਉੱਤੇ ਸਿੱਟ ਲਿਆ। ਉਹ ਬੰਦਾ ਜਿਹੜਾ ਮੂਹਰੇ ਚਲਾਉਂਦਾ ਸੀ ਉਹ ਤਾਂ ਮੂਹਰੇ ਭੱਜ ਗਿਆ, ਜਿਹਦੇ ਕੋਲ ਪਿਸਤੌਲ ਸੀ ਉਹ ਮੈਂ ਫੜ ਵੀ ਲਿਆ, ਸਿੱਟ ਲਿਆ ਸੀਗਾ, ਪਰ ਇਸ ਕਰਕੇ ਮੇਰਾ ਹੱਥ ਥੋੜ੍ਹਾ ਜਿਹਾ ਕਾਮਯਾਬ ਨਹੀਂ ਸੀਗਾ ਤੇ ਇਸ ਕਰਕੇ ਮਤਲਬ ਵੀ ਉਹਨੂੰ ਮੈਂ ਮਰੋੜਾ ਦਿੱਤਾ ਹੱਥ ਨੂੰ ਤੇ ਉਹਨੇ ਫਿਰ ਦੋ ਫਾਇਰ ਵੀ ਕਰਤੇ।
ਉਦੋਂ ਹੀ?
ਹਾਂ, ਉਹ ਫਾਇਰ ਵੀ ਕਰੇ ਉਹਨੇ, ਪਰ ਫਿਰ ਉਹ ਛਡਾਉਣ 'ਚ ਕਾਮਯਾਬ ਹੋ ਗਿਆ, ਕਿਉਂਕਿ ਜਦੋਂ ਕੋਈ ਦੂਜਾ ਬੰਦਾ ਨਹੀਂ ਲੱਗਿਆ। ਨਹੀਂ,
ਕਿੰਨੇ ਕੁ ਵਜੇ ਦੀ ਗੱਲ ਆ, ਕਿੰਨੇ ਕੁ ਵਜੇ ਦੀ ਗੱਲ ਆ ਸਾਰੀ?
ਤਕਰੀਬਨ ਸਾਢੇ ਕੁ ਚਾਰ ਪੌਣੇ ਪੰਜ ਦੇ ਲਗਭਗ ਗੱਲ ਹੈ ਇਹ।
ਉਦੋਂ ਦੀ ਗੱਲ ਆ ਜਦੋਂ ਉਹ ਆਏ ਸੀ।
ਹਾਂ,
ਤੁਹਾਡੇ ਨਾਲ ਹੋ- ਹੋਰ ਲੋਕ ਦੇਖਦੇ ਰਹੇ, ਲੱਗਿਆ ਕੋਈ ਨਹੀਂ, ਤੁਸੀਂ ਇਕੱਲੇ ਹੀ ਇਹ ਜਦੋਜਹਿਦ ਕਰਦੇ ਰਹੇ?
ਉੱਥੇ ਸੀ ਸਾਰੇ ਸੀ ਦੂਜੇ ਵੀ, ਪਰ ਉਹ ਕੋਈ ਲੈਣ ਨਹੀਂ ਲੱਗਿਆ। ਫੋਟੋਆਂ ਬਥੇਰੀਆਂ ਬਣਾਈ ਜਾਂਦੇ ਸੀ, ਵੀਡੀਓ ਬਥੇਰੇ ਬਣਾਉਣ ਲੱਗ ਜਾਂਦੇ ਆ, ਪਰ ਇਹ ਨਹੀਂ ਵੀ ਫੜ ਲਈਏ, ਪਤਾ ਨਹੀਂ ਹਥਿਆਰਾਂ ਤੋਂ ਡਰਦੇ ਸੀ ਉਹਨਾਂ ਤੋਂ। ਪਰ ਮੈਂ ਤਾਂ ਹਿੰਮਤ ਕਰਕੇ ਮੈਨੂੰ ਕਿਉਂ ਸ਼ੇਰਾ ਵੀ ਜਿਵੇਂ ਹੁਣ ਮੈਂ ਆਪਦੇ ਗੁਆਂਢੀ ਦੀ ਮਦਦ ਨਹੀਂ ਕਰੂ, ਮੇਰੀ ਕੌਣ ਕਰਨ ਨੂੰ ਕਰੂ?
ਤੁਹਾਨੂੰ ਨਹੀਂ ਡਰ, ਜਿਵੇਂ ਤੁਸੀਂ ਕਹਿੰਦੇ ਪਤਾ ਨਹੀਂ ਡਰ ਨੂੰ, ਤੁਹਾਨੂੰ ਨਹੀਂ ਡਰ ਲੱਗਿਆ ਵੀ ਐਸੀ ਉਮਰ ਆ, ਮੈਂ ਇਸ ਉਮਰ ਦੇ ਵਿੱਚ ਇਹਨਾਂ ਦੇ ਨਾਲ ਝਪਟ ਕੇ ਮੈਂ ਕੀ ਲੈਣਾ?
ਯਾਰ ਮਰਨਾ ਇੱਕ ਦਿਨ ਹੈ, ਇਹ ਮਰਨਾ ਇੱਕ ਦੋ ਹੀ ਮਰ ਸਕਦਾ, ਇੱਕ ਦੋ ਵੀ ਅੱਛਾ ਗੋਲੀ ਨਾ ਮਰਨ ਤਾਂ ਗੋਲੀ ਨਾ ਵੱਜੂਗੀ, ਜੇ ਮੌਤ ਮੰਜੇ ਤੇ ਪਏ ਨੂੰ ਵੀ ਆਊ ਤਾਂ ਉਹ ਆਊ ਆਊਗੀ, ਇਹਦਾ ਕੋਈ ਡਰਨ ਦੀ ਲੋੜ ਨਹੀਂ ਹੁੰਦੀ, ਪਰ ਹਿੰਮਤ ਕਰਨੀ ਹੋਣੀ ਚਾਹੀਦੀ ਬੰਦੇ 'ਚ।
ਮਤਲਬ ਜ਼ਮੀਰ ਜਾਗਦੀ ਹੋਣੀ ਚਾਹੀਦੀ ਹੈ। ਜੇ ਜ਼ਮੀਰ ਸਾਡੀਆਂ ਜ਼ਮੀਰਾਂ ਨਹੀਂ ਜਾਗ ਰਹੀਆਂ, ਮਸਲਾ ਇੰਨਾ ਹੀ ਆ, ਹੋਰ ਕੋਈ ਮਸਲਾ ਨਹੀਂ।
ਕਈ ਵਾਰੀ ਇਹ
ਬੰਦੇ ਤੋਂ ਬੰਦਾ ਕੋਈ ਤਕੜਾ ਨਹੀਂ ਹੈਗਾ, ਆਪਦੀ ਜ਼ਮੀਰ ਤਕੜੀ ਹੋਣੀ ਚਾਹੀਦੀ ਹੈ ਬੰਦੇ ਦੀ।
ਹਾਂ
ਘਰਦਿਆਂ ਨੇ ਨਹੀਂ ਕਿਹਾ ਜਦੋਂ ਤੁਹਾਡੀ ਇਹ ਗੱਲ ਘਰੇ ਪਹੁੰਚੀ ਵੀ ਹੈ?
ਘਰਦਿਆਂ ਨੂੰ ਕੁਛ ਨਹੀਂ ਹੁੰਦਾ, ਘਰਦਿਆਂ ਨੇ ਧਿਆਨ ਹੀ ਨਹੀਂ ਦਿੱਤਾ ਸੀ ਕਦੇ।
ਹਾਂ
ਘਰਦਿਆਂ ਦੀ ਗੱਲ ਬਣੇ ਕੋਈ ਧਿਆਨ ਨਹੀਂ ਦਿੰਦੇ ਹੁੰਦੇ ਸੀ।
ਇੰਨਾ ਹੌਸਲਾ ਕਿੱਥੋਂ ਆ ਕਿੱਥੋਂ ਆਇਆ?
ਉਹ ਅਕਾਲ ਪੁਰਖ ਦਿੰਦਾ, ਗੁਰਬਾਣੀ ਪੜ੍ਹਦੇ ਹੈ, ਗੁਰੂ ਨਾਨਕ ਦਾ ਸ਼ਬਦ ਹੈ ਇੱਕ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਗਲੀ ਮੇਰੀ ਆਓ। ਮਤਲਬ ਵੀ ਗੁਰਬਾਣੀ ਦੇ ਵਿੱਚ ਜਦੋਂ ਸਾਨੂੰ ਸੋਝ ਦਿੰਦੀ ਹੈ, ਉਹਦੇ ਭਰੋਸਾ ਰੱਖੀਂਦਾ ਵੀ ਜਦੋਂ ਗੋਲੀਆਂ ਵਰਦੀਆਂ ਤੇ ਬੰਦਾ ਮਰਿਆ ਤੇ ਇੱਥੋਂ ਹੁਣ ਕੀ ਮਰਾਂਗੇ।
ਕਈ ਵਾਰੀ ਇਹ ਹੁੰਦਾ ਨਾ ਉਦੋਂ ਮੌਕੇ ਤੇ ਤਾਂ ਹਾਂਜੀ
ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੈ ਖੇਤ। ਤੇ ਇਸ ਕਰਕੇ ਸਾਡਾ ਪਹਿਲੇ ਦਿਨ ਤੋਂ ਸੰਗਰਾਮੀ ਪਰਿਵਾਰ ਆ, ਕੋਈ ਐਸਾ ਨਹੀਂ।
ਕਈ ਵਾਰੀ ਇਹ
ਦਾਦਾ ਸੀ ਸੰਗਰਾਮੀ ਸੀਗਾ, ਬਹੁਤ ਵੱਡੀ ਕੁਰਬਾਨੀ ਉਹਨਾਂ ਦੀ ਸੀਗੀ। ਉਦੋਂ ਬਾਪੂ ਜੀ ਸਾਰੇ ਜਥਿਆਂ ਜਾਂਦੇ ਸੀਗੇ, ਅਕਾਲੀ ਦਲ ਦੇ ਵੱਡੇ ਬਹੁਤ ਵੱਡੇ ਵਰਕਰ ਸੀਗੇ, ਜਥੇਦਾਰ ਰਹੇ ਹੈਗੇ, ਬਠਿੰਡੇ ਜ਼ਿਲ੍ਹੇ ਦੇ ਹੈ। ਹੁਣ ਤਾਂ ਮਾਨਸਾ ਜ਼ਿਲ੍ਹਾ ਬਣ ਗਿਆ, ਉਦੋਂ ਬਠਿੰਡਾ ਜ਼ਿਲ੍ਹਾ ਸੀਗਾ। ਪਰ ਸਾਡੀ ਤਾਂ ਪੀੜ੍ਹੀ ਦੇ ਵਿੱਚ ਹੀ ਇਹ ਜੋਸ਼ ਹੈ।
ਜਦੋਂ ਐਸਾ ਕੁਝ ਸਾਹਮਣੇ ਹੋ ਰਿਹਾ ਸੀ ਉਦੋਂ ਕੀ ਆਇਆ ਦਿਲ ਦੇ ਵਿੱਚ ਵੀ ਯਾਰ ਫੜਿਆ ਜਾਵੇ ਇਹਨਾਂ ਨੂੰ?
ਕੋਈ ਨਹੀਂ, ਉਹਦਾ ਮਨ 'ਚ ਜ਼ਰੂਰ ਹੈ ਵੀ ਜਾਂ ਫੜ ਲੈਂਦੇ ਚੰਗੀ ਗੱਲ ਸੀ, ਗਾਹਾਂ ਕਿਸੇ ਦਾ ਹੋਰ ਨਾ ਨੁਕਸਾਨ ਕਰਦੇ।
ਅੱਛਾ, ਕਈ ਵਾਰੀ ਮੌਕੇ ਤੇ ਐਸਾ ਕੋਈ ਚਲੋ ਐਸਾ ਕੁਝ ਕਰ ਬੈਠੇ ਜਦੋਂ ਬਾਅਦ ਦੇ ਵਿੱਚ ਦਿਮਾਗ ਦੇ ਦਿਮਾਗ ਤੇ ਗੱਲ ਆਈ, ਇਹ ਤਾਂ ਨਹੀਂ ਲੱਗਿਆ ਵੀ ਯਾਰ ਜੇ ਕਿਤੇ ਉਹ ਮੇਰੇ ਨਾਲ ਕੁਝ ਕਰ ਜਾਂਦੇ?
ਫਿਰ ਕੀ ਹੁੰਦਾ ਸੀ, ਕੋਈ ਡਰੇ ਨਾ, ਨਾ ਅੱਜ ਡਰੇ ਨਾ ਕੱਲ੍ਹ ਡਰੀਏ, ਜਿਹਦੇ ਕਿਸੇ ਹੋਣਾ ਉਹਦੇ ਹੋਣਾ, ਉਹਨੂੰ ਕੋਈ ਟਾਲ ਨਹੀਂ ਸਕਦਾ।
ਹਾਂ,
ਕੰਮ ਕੀ ਕਰਦੇ ਹੋ ਤੁਸੀਂ?
ਗੁਰਦੁਆਰਾ ਸਾਹਿਬ ਦਾ ਗ੍ਰੰਥੀ ਹੈ, ਸਿੰਘ ਸਭਾ ਆਪਣਾ ਬਾਬਾ ਬੁੱਢਾ ਜੀ ਦੇ।
ਗ੍ਰੰਥੀ ਸਿੰਘ। ਮਤਲਬ ਇੱਕ ਇਹ ਗੱਲ ਹੈ, ਤੁਸੀਂ ਕਿਹਾ ਵੀ ਅਕਾਲ ਪੁਰਖ ਦਾ ਜਜ਼ਬਾ, ਗੁਰਬਾਣੀ ਪੜ੍ਹਦੇ ਹੋ, ਇਹ ਗੁਰਬਾਣੀ ਤੋਂ ਸੇਧ ਲੈ ਕੇ ਇੰਨੀ ਦਲੇਰੀ ਆਉਂਦੀ ਹੈ?
ਹਾਂਜੀ ਹਾਂ, ਜਿਹੜਾ ਗੁਰਬਾਣੀ ਪੜ੍ਹਦਾ ਉਹਨੂੰ ਮਰਨ ਦਾ ਕੋਈ ਡਰ ਨਹੀਂ। ਜਿਹੜਾ ਗੁਰਬਾਣੀ ਤੋਂ ਕੋਹਾਂ ਦੂਰ ਹੈ ਉਹੀ ਮਰਨ ਤੋਂ ਡਰਦਾ, ਉਹੀ ਹੋਰ ਕੰਮਾਂ ਤੋਂ ਡਰਦਾ। ਜਿਹੜਾ ਗੁਰਬਾਣੀ ਪੜ੍ਹਦਾ ਉਹਨੂੰ ਮਰਨ ਦਾ ਕੋਈ ਭੋਰਾ ਵੀ ਡਰ ਨਹੀਂ ਹੈ। ਉਹ ਕਹਿੰਦਾ ਵੀ ਇੱਕ ਦਿਨ ਤਾਂ ਆਉਣੀ ਆਉਣੀ ਹੈ।
ਜਿਵੇਂ ਤੁਸੀਂ ਸਟੇਜ ਤੋਂ ਇੱਕ ਕਹਾਣੀ ਵੀ ਸੁਣਾਈ ਕਿ ਜੇਕਰ ਅਸੀਂ ਅੱਡ ਅੱਡ ਹਾਂ ਤਾਂ ਸਾਰਾ ਕੁਝ ਹੋਊਗਾ, ਜੇ ਇਕੱਠੇ ਹੁੰਦੇ ਇਕੱਠੇ ਹੋਈਏ ਤਾਂ ਇਹ ਕਿਸੇ ਦੀ ਮਜਾਲ ਨਹੀਂ ਕਿ ਸਾਡੀਆਂ ਦੁਕਾਨਾਂ ਤੇ ਇੱਕ ਐਸਾ ਕੁਝ ਕਰ ਜਾਵੇ। ਤੁਹਾਨੂੰ ਲੱਗਦਾ ਕਿ ਇਹ ਵੀ ਇੱਕ ਕਾਰਨ ਹੈ?
ਹਾਂ, ਬਹੁਤ ਵੱਡਾ ਕਾਰਨ ਹੈ ਇਹ, ਬਹੁਤ ਵੱਡਾ ਕਾਰਨ ਹੈ ਜਦੋਂ ਅਸੀਂ ਏਕਾ ਨਹੀਂ ਸਾਡਾ। ਸਾਰੀ ਗੱਲ ਇੱਕ ਦੇ ਵਿੱਚ ਬਹੁਤ ਵੱਡੀ ਹੁੰਦੀ ਹੈ। ਜਿਵੇਂ ਕਿ ਇੱਕ ਬਜ਼ੁਰਗ ਸੀਗਾ, ਉਹ ਬਜ਼ੁਰਗ ਨੇ ਆਪਦੇ ਪੁੱਤਾਂ ਨੂੰ ਮਾਂਜਾ ਫੜਾਇਆ, ਕੱਲੀ ਕੱਲੀ ਸੀ ਕਰਕੇ ਕਹਿੰਦਾ ਵੀ ਇਹਨੂੰ ਤੋੜੋ। ਉਹਨਾਂ ਨੇ ਬੜ ਬੜ ਤੋੜਤੇ। ਫਿਰ ਬਜ਼ੁਰਗ ਨੇ ਮਾਂਜਾ ਇਕੱਠਾ ਕਰਕੇ ਫੜਾ ਦਿੱਤਾ, ਕਹਿੰਦਾ ਵੀ ਤੋੜੋ ਹੁਣ। ਉਹ ਪੰਜੇ ਪੁੱਤਰਾਂ ਤੋਂ ਮਾਂਜਾ ਨਹੀਂ ਟੁੱਟਿਆ। ਉਹ ਕਹਿੰਦੇ ਪੁੱਤਰੋ ਹੁਣ ਤੁਸੀਂ ਗੱਲ ਸਮਝ ਲਓ ਵੀ ਜੇ ਤੁਸੀਂ ਇਕੱਲੇ ਇਕੱਲੇ ਹੋਵੋਗੇ, ਜਿਵੇਂ ਮਾਂਜੇ ਦੀ ਇਕੱਲੇ ਇਕੱਲੀ ਸੀ ਕਰਕੇ ਟੁੱਟ ਗਿਆ, ਤੇ ਜੇ ਤੁਸੀਂ ਪੰਜੇ ਇਕੱਠੇ ਰਹੋਗੇ ਤਾਂ ਤੁਹਾਡੇ ਨੂੰ ਕੋਈ ਝਾਕ ਨਹੀਂ ਸਕਦਾ। ਇਵੇਂ ਜੁਕਰੀ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ, ਫਰਕ ਇੱਥੇ ਹੀ ਪੈਂਦਾ ਕਿਤੇ ਪੱਗ ਬੰਨੀ ਆ ਉਹਦੇ ਮੋਨਾ ਸਿਰ ਹੈ, ਫਰਕ ਇੱਥੇ ਪੈਂਦਾ ਕਿ ਵੀ ਅਸੀਂ ਕੀ ਲੈਣਾ। ਜਦੋਂ ਹਰ ਕੋਈ ਬੰਦਾ ਕਹਿੰਦਾ ਅਸੀਂ ਕੀ ਲੈਣਾ, ਓਨਾ ਚਿਰ ਸਾਡਾ ਆਹੀ ਹਾਲ ਹੋਊਗਾ।
ਤੁਹਾਨੂੰ
ਸਰਕਾਰਾਂ ਵੀ ਇਹੀ ਕਰਨਗੀਆਂ, ਆਮ ਲੋਕ ਵੀ ਸਾਡਾ ਇਹੀ ਕਰਨਗੇ।
ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਤੋਂ ਸੇਧ ਲੈਣੀ ਚਾਹੀਦੀ ਹੈ, ਖਾਸ ਕਰ ਨੌਜਵਾਨ? ਤੁਸੀਂ ਇਸ ਉਮਰ ਦੇ ਵਿੱਚ ਹੋ ਕੇ ਵੀ ਐਡੇ ਜਜ਼ਬੇ ਜਿਹਨੂੰ?
ਤਾਂ ਹੀ ਕਹਿਣਾ ਭਾਈ ਸਿਹਤ ਲਓ, ਨਸ਼ੇ ਛੱਡੋ, ਕੋਹੜ ਵੱਢੋ ਤੇ ਆਪਦੇ ਸਰੀਰ ਨੂੰ ਬਣਾਓ।
ਹਾਂ,
ਹੁਣ ਕਈ ਬੰਦੇ ਕਹਿੰਦੇ ਅਸੀਂ ਜਿੰਮ ਲਾਉਂਦੇ ਆ, ਉਹ ਭੈਣ ਚੋਦਾ ਇੱਕ ਪਾਊਡਰ ਜਿਹਾ ਖਾਈ ਜਾਂਦੇ ਆ, ਉਹ ਉਦੋਂ ਵੀ ਮਾੜਾ, ਉਹ ਨਸ਼ੇ ਤੋਂ ਵੀ ਮਾੜਾ ਹੈਗਾ, ਕਿਹਦਾ ਫੈਲਾ ਦਿੰਦਾ ਬੰਦੇ ਨੂੰ, ਮੁੜ ਕੇ ਫੇਰ ਉਹ ਕੰਮ ਦਾ ਨਹੀਂ ਰਹਿੰਦਾ ਵੀਹ ਸਾਲ ਤੋਂ ਬਾਅਦ। ਇਸ ਕਰਕੇ ਵੀ ਜੇ ਜਿੰਮ ਵੀ ਲਾਉਣਾ, ਕੋਈ ਪਾਊਡਰ ਖਾਣ ਦੀ ਲੋੜ ਨਹੀਂ, ਦੁੱਧ ਘਿਓ ਖਾ ਕੇ ਲਾਓ।
ਕਿੰਨੀ ਉਮਰ ਹੈ ਤੁਹਾਡੀ?
ਤਕਰੀਬਨ ਮੇਰੀ ਸੱਠ ਦੇ ਨੇੜੇ ਲੱਗੀ ਹੈ।
ਸੱਠ ਦੇ ਨੇੜੇ ਲੱਗੀ।
ਹਾਂ, ਚੌਂਹਠ ਦਾ ਜਨਮ ਹੈ, ਹੁਣ ਤੁਸੀਂ ਲਾ ਲਓ ਅੰਦਾਜ਼ਾ।
ਦਲੇਰੀ ਬੁੜੇ ਹੋਇਆਂ ਚ ਆਈ ਹੈ ਕਿ ਪਹਿਲਾਂ ਜਵਾਨੀ 'ਚ ਵੀ ਸੀ?
ਪਹਿਲੇ ਚੀਜ਼ ਦਿਨ ਤੋਂ ਹੀ ਹੈ, ਪਹਿਲੇ ਦਿਨ ਤੋਂ ਹੀ ਹੈ। ਬਾਪੂ ਵੀ ਸੀ।
ਪਰਿਵਾਰ ਤੋਂ ਹੀ, ਪਰਿਵਾਰ ਵੱਲੋਂ ਹੀ, ਪਰਿਵਾਰ ਵੱਲੋਂ ਹੀ, ਪਰਿਵਾਰ ਦੇ ਵਿੱਚ ਹੀ।
ਹੈਂ? ਹਾਂ ਹਾਂ, ਪਰਿਵਾਰ 'ਚ ਬਾਪੂ ਸੀ, ਪਰਵਾਹ ਨਹੀਂ ਕਰਦਾ ਸੀ ਕਿਸੇ ਦੀ।
ਹੂੰ।
ਉਹ ਵੀਹ ਬੰਦੇ ਨਾਲ ਇਕੱਲਾ ਲੜਿਆ ਹੁੰਦਾ ਸੀਗਾ।
ਅੱਛਾ, ਜਦੋਂ ਫਿਰ ਇਹ ਗੱਲ ਤੁਹਾਡੇ ਘਰਾਂ 'ਚ, ਪਿੰਡਾਂ ਦੇ ਵਿੱਚ ਪਹੁੰਚੀ, ਤੁਸੀਂ ਕਿਹਾ ਚਲੋ ਘਰਦਿਆਂ ਦੀ ਤਾਂ ਨਹੀਂ ਸੁਣੀ, ਫਿਰ ਨਾਲ ਦਿਆਂ ਨੇ ਅਹ, ਥਾਪੜਾ ਦਿੱਤਾ ਕਿ ਨਾਲ ਦੇ ਨੇ ਇਹ ਕਰਿਆ ਵੀ ਇਸ ਉਮਰ 'ਚ ਕਿੱਧਰੇ ਮਰਨ ਲੱਗਿਆ ਸੀ?
ਅਜੇ ਤੱਕ ਮੇਰੇ ਕੋਲ ਕਿਸੇ ਨੇ ਨਹੀਂ ਆਇਆ ਫੋਨ ਕਰਿਆ, ਨਾ ਕਿਸੇ ਫੋਨ ਦੀ, ਨਾ ਕਿਸੇ ਦੀ ਫੋਨ ਦੀ ਉਡੀਕ ਹੈ।
ਹਾਂ, ਥਾਪੜਾ ਹੀ ਦਿੱਤਾ। ਹਾਂ, ਥਾਪੜਾ ਹੀ ਦਿੱਤਾ, ਥਾਪੜਾ ਹੀ ਦਿੱਤਾ ਵੀ ਚੰਗਾ ਕੰਮ ਕੀਤਾ।
ਹਾਂ, ਕੋਈ ਆਪਾਂ ਨੂੰ ਨਾ ਕਿਸੇ ਨੇ ਚੰਗੇ ਦਾ ਫੋਨ ਦਾ ਕੀਤਾ, ਮੰਡੀ ਮੰਡੀ 'ਚ ਫੋਨ ਜਾਈ ਜਾਂਦੇ ਆ ਜਾਂ ਕਿਸੇ ਮਿੱਤਰ ਜੋੜ ਤੇ, ਜਾਂ ਆਮ ਕਿਸੇ ਨੇ ਨਹੀਂ ਦਿੱਤੇ ਹਜੇ ਤੱਕ ਨਾ ਹੀ ਕਿਸ।
ਹਾਂ, ਤੇ ਜਿਹਨੇ ਫੋਨ ਕੀ ਮੰਡੀ 'ਚੋਂ ਜਿਹਨੇ ਫੋਨ ਕੀਤੇ, ਉਹੀ ਪੁੱਛਦਾ ਵੀ ਥਾਪੜਾ ਹੀ ਦਿੱਤਾ ਵੀ ਚੰਗਾ ਕੀਤਾ, ਵੀ ਦਲੇਰੀ, ਤੇਰੀ ਦਲੇਰੀ ਨੂੰ ਸਲਾਮ।
ਹਾਂ ਹਾਂ ਹਾਂਜੀ, ਬਸ ਆਹ ਤੁਹਾਨੂੰ ਦੱਸਿਆ, ਬੋਲ ਕੇ ਦੱਸਿਆ ਹੀ ਆ, ਉਹੀ ਕਿਹਾ।
ਹਾਂ ਵੀ ਬਹੁਤ ਬਹੁਤ ਧੰਨਵਾਦ ਬਾਪੂ।
ਬਹੁਤ ਧੰਨਵਾਦ।